ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ ਇੱਕ ਸੌ ਪੈਂਤੀ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ ਚੌਂਹਠ ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ ਦੀ ਤੇਤੀਵੀਂ ਬਰਸੀ ਦੇ ਸਮਾਗਮ ਉਨ ਪਿੰਗਲਵਾੜਾ ਸੰਸਥਾ ਵੱਲੋਂ ਕਰਵਾਏ ਜਾ ਰਹੇ ਨੇ। ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਸਮਾਗਮ ਹੋਣਗੇ। ਅੱਜ ਪਹਿਲਾ ਦਿਨ ਸੀਗਾ, ਯਾਨੀ ਕਿ ਪਹਿਲੀ ਤਰੀਕ ਸੀਗੀ। ਅੱਜ ਛੋਟੇ ਛੋਟੇ ਬੱਚਿਆਂ ਵੱਲੋਂ, ਜਿਹੜੇ ਪਿੰਗਲਵਾੜਾ ਦੇ ਅੰਦਰ ਹੀ ਰਹਿੰਦੇ ਨੇ, ਉਹਨਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਹੈ। ਭੈਣ ਜੀ ਇੰਦਰਜੀਤ ਕੌਰ ਸਾਡੇ ਨਾਲ ਨੇ। ਡਾਕਟਰ ਸਾਹਿਬ, ਪਿੰਗਲ ਅਹ ਪਿ- ਇਹੀ ਕਵਾਂਗੇ ਭਗਤ ਪੂਰਨ ਸਿੰਘ ਜੀ ਨੂੰ ਕਿ ਉਹ ਸੇਵਾ ਦੇ ਪੁੰਜ ਸਨ, ਉਹਨਾਂ ਦਾ ਇੱਕ ਬੂਟਾ ਲਗਾਇਆ ਸੀ, ਅੱਜ ਵਿਕਰਾਲ ਰੂਪ ਧਾਰਨ ਕਰ ਚੁੱਕਾ ਹੈ। ਅੱਜ ਉਹਨਾਂ ਦੀ ਅਸੀਂ ਬਰਸੀ ਮਨਾ ਰਹੇ ਹਾਂ, ਪਹਿਲਾ ਦਿਨ ਹੈ ਔਰ ਪਿੰਗਲਵਾੜਾ ਦੇ ਹੀ ਬੱਚਿਆਂ ਨੇ ਪ੍ਰੋਗਰਾਮ ਪੇਸ਼ ਕੀਤਾ ਸੀਗਾ, ਬਹੁਤ ਆਨੰਦ ਆਇਆ।
ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਹਾਨੂੰ ਆਨੰਦ ਆਇਆ, ਕਿਉਂਕਿ ਅੱਜ ਬਹੁਤ ਸਾਰੇ ਜਿਹੜੇ ਸੀ ਨਾ ਮਰੀਜ਼ਾਂ ਨੇ ਵੀ ਆਪਣਾ ਅ, ਕੀਤਾ, ਭੰਗੜੇ 'ਚ ਵੀ ਸੇਵਾਦਾਰ ਤੇ ਮਰੀਜ਼ ਰਲ ਕੇ ਭੰਗੜਾ ਪਾਇਆ ਤੇ ਇਸ ਤਰ੍ਹਾਂ ਬੜੀ ਪਰਫਾਰਮੈਂਸ ਜਿਹੜੀ ਹੈ ਨਾ ਪੇਸ਼ੈਂਟਸ ਨੇ ਜਿਹੜੀ ਦਿੱਤੀ ਹੈ ਤੇ ਉਹਨਾਂ ਦਾ ਚਾਅ ਨਹੀਂ ਸੀ ਝੱਲਿਆ ਜਾਂਦਾ। ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਔਰ ਬੀਬੀ ਆਈ ਹੈ, ਉਹ ਕ੍ਰਿਸ਼ਨ ਭਗਤ ਹੈ ਤੇ ਉਹ ਨੇ ਅੱਜ ਮੀਰਾ ਦਾ ਅ, ਅ, ਮਤਲਬ ਗਾ ਕੇ ਤੇ ਡਾਂਸ ਕੀਤਾ ਨਾ, ਜੋ ਉਹ ਜੋ ਸਪਿਰਚੁਅਲ ਫੀਲਿੰਗ ਆਉਂਦੀ ਸੀਗੀ ਜਦ ਜਿਸ ਤਰੀਕੇ ਨਾਲ ਉਹ ਡਾਂਸ ਕਰਦੀ ਹੈ, ਸਾਰਾ ਦਿਨ ਟੋਕਰੀ 'ਚ ਕ੍ਰਿਸ਼ਨ ਜੀ ਪਾ ਕੇ ਰੱਖਦੇ, ਸਾਰਾ ਦਿਨ ਨਾਲ ਨਾਲ ਰੱਖਦੀ ਆ। ਉਹ ਵਾਕਈ ਪਤਾ ਨਹੀਂ ਜਾਤਾ ਉਹਦੇ ਤੇ ਕੋਈ ਬਖਸ਼ਿਸ਼ ਹੈ, ਵਾਹਿਗੁਰੂ ਜਾਣੇ। ਅਜੇ ਥੋੜ੍ਹੇ ਦਿਨ ਪਹਿਲਾਂ ਹੀ ਆਏ ਸੀ, ਉਹਨਾਂ ਕੋਈ ਟ੍ਰੇਨਿੰਗ ਨਹੀਂ ਦਿੱਤੀ, ਉਹ ਭਗਤੀ ਲਹਿਰ 'ਚ ਹੀ ਮਸਤ ਹੈ ਆਪਣੇ। ਤੇ ਉਹ ਇਸ ਤਰ੍ਹਾਂ ਹੋਰਾਂ ਨੂੰ ਵੀ ਮੌਕਾ ਮਿਲਦਾ ਹੈ। ਕੋਈ ਬਲਾਈਂਡ ਕੁੜੀ ਸੀ, ਉਹਨੇ ਤੇ ਹਾਰਮੋਨੀਅਮ ਸੀ, ਦੂਜੀ ਗਾ ਰਹੀ ਸੀ। ਤੋ ਇਹ ਇਹਨਾਂ ਬੱਚਿਆਂ ਦੇ ਜਿਹੜੇ ਮਤਲਬ ਜਿਨ੍ਹਾਂ ਨੂੰ ਅਸੀਂ ਮਰੀਜ਼ ਕਹਿੰਦੇ ਹਾਂ, ਮਰੀਜ਼ ਤਾਂ ਨਹੀਂ ਮੈਂ ਕਹਿੰਦੀ, ਸਾਡੇ ਪਰਿਵਾਰ ਦੇ ਮੈਂਬਰ ਹੀ ਨੇ, ਪਰ ਇਹਨਾਂ ਦੀ ਰਿਕਵਰੀ ਜਲਦੀ ਹੁੰਦੀ ਹੈ ਜਦੋਂ ਤੁਸੀਂ ਇਹਨਾਂ ਨੂੰ ਮਾਣ ਮਿਲਦਾ ਸਟੇਜ 'ਤੇ ਚੜ੍ਹਨ ਦਾ, ਸਟੇਜ 'ਤੇ ਆਪਣੀ ਪਰਫੋਰਮੈਂਸ ਦੇਣ ਦਾ। ਹਰੇਕ ਨੂੰ ਚੰਗਾ ਲੱਗਦਾ ਕਿ ਮੇਰੀ ਇੱਜ਼ਤ ਹੋਵੇ, ਮੈਨੂੰ ਮਾਣ ਮਿਲੇ ਸੰਸਾਰ ਦੇ ਵਿੱਚ। ਤੋ ਇੱਕ ਇਹ ਇੱਕ ਟ੍ਰੀਟਮੈਂਟ ਦਾ ਪਾਰਟ ਵੀ ਮੈਂ ਮੈਨੂੰ ਲੱਗਦਾ ਹੈਗਾ ਵੀ ਹੈਗਾ। ਤੋ ਇਸ ਕਰਕੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਕਿਸੇ ਨੂੰ ਖੁਸ਼ੀ ਦੇਣਾ ਹੀ ਸਾਡਾ ਕੰਮ ਹੈ। ਤਾਂ ਹੁਣ ਜਿਹੜੇ ਇਹ ਟੁੱਟੇ ਬੱਚੇ ਨੇ, ਟੁੱਟੇ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਸੰਭਾਲਣ ਦਾ ਇੱਕ ਮਨ ਦੇ ਵਿੱਚ ਬਹੁਤ ਤਿੱਖਾ ਜਿਹਾ ਸੰਕਲਪ ਆ ਰਿਹਾ। ਪਰ ਜਦੋਂ ਮੈਂ ਚਾਹੁੰਦੀ ਹਾਂ ਵੀ ਇਹ ਜਿਹੜੀ ਕਾਰਾ ਏਜੰਸੀ ਹੈ ਨਾ, ਇਹਨਾਂ ਨੇ ਜਿਹੜੇ ਰੂਲ ਬਣਾਏ ਨੇ, ਇਹਨਾਂ ਨੂੰ ਬਦਲਣੇ ਚਾਹੀਦੇ ਨੇ। ਇਹਨਾਂ ਨੂੰ ਬੱਚਾ ਉਹ ਉਸੇ ਪਰਿਵਾਰ ਨੂੰ ਦੇਣਾ ਚਾਹੀਦਾ ਜਿਹਦੇ ਬੱਚਾ ਪੈਦਾ ਨਹੀਂ ਹੋ ਸਕਦਾ। ਨਹੀਂ ਤੇ ਬਹੁਤ ਘੱਟ ਕੋਈ ਹੁੰਦੇ ਨੇ ਜਿਹੜੇ ਵਿਤਕਰਾ ਨਾ ਕਰਨ ਆਪਣੇ ਤੇ ਬੇਗਾਨੇ ਬੱਚੇ ਨਾਲ।
ਜੀ।
ਆਪਾਂ ਦੇਖਦੇ ਵੀ ਹਾਂ ਵੀ ਜਿਨ੍ਹਾਂ ਦੇ ਘਰ 'ਚ ਤੁਸੀਂ ਕੁੜੀਆਂ ਨੇ ਉਹ ਮੁੰਡਾ ਲੈ ਲਵੇ ਤਾਂ ਫਿਰ ਉਹ ਭੈਣ ਭਰਾ ਨਹੀਂ ਬਣ ਸਕਦੇ। ਤਾਂ ਕੁਛ ਰੂਲ ਇਹਨਾਂ ਨੂੰ ਜੇ ਬਦਲ ਦੇਣ ਤਾਂ ਫਿਰ ਅਸੀਂ ਇਹਨਾਂ ਬੱਚਿਆਂ ਵਾਸਤੇ ਵੀ ਸੋਚ ਸਕਦੇ ਹਾਂ। ਹੁਣ ਇਹ ਗੱਲ ਦੇਖੋ ਕਿ ਬਾਕੀ ਜਿਹੜੇ ਅਦਾਰੇ ਨੇ ਨਾ, ਉਹ ਪ੍ਰੋਫੈਸ਼ਨਲ ਹੈ, ਅਸੀਂ ਪ੍ਰੋਫੈਸ਼ਨਲ ਨਹੀਂ ਹੈਗੇ।
ਜੀ ਬਿਲਕੁਲ।
ਅਸੀਂ ਤਾਂ ਆਪਣੀ ਜੀ ਜਾਨ ਨਾਲ ਪਿਆਰ ਕਰਦੇ ਹਾਂ ਜਿਹੜੇ ਵੀ ਸਾਡੇ ਕੋਲ ਆ ਜਾਂਦਾ ਬੱਚਿਆਂ ਨੂੰ ਖਾਸ ਤੌਰ 'ਤੇ, ਤੇ ਅਸੀਂ ਬੇਗਾਨਾ ਨਹੀਂ ਸਮਝ ਸਕਦੇ ਕਿਸੇ ਨੂੰ। ਇਹ ਗੁਰਬਾਣੀ ਸਿਖਾਉਂਦੀ ਹੈ।
ਜੀ।
ਅਦਰਵਾਈਜ਼ ਆਮ ਲੋਕ ਜਿਹੜੇ ਗੁਰਬਾਣੀ ਨਹੀਂ ਪੜ੍ਹਦੇ ਜਾਂ ਗੁਰਬਾਣੀ ਨੂੰ ਸਮਝ ਕੇ ਉਹਦੇ 'ਤੇ ਨਹੀਂ ਚੱਲਦੇ, ਉਸ ਉਹਨਾਂ ਦੀ ਸਮਦ੍ਰਿਸ਼ਟੀ ਨਹੀਂ ਹੁੰਦੀ।
ਜੀ।
ਸਮਦ੍ਰਿਸ਼ਟੀ ਹੋਣੀ ਬਹੁਤ ਜ਼ਰੂਰੀ ਹੈ। ਇਹ ਨਹੀਂ ਕਿ ਮੇਰਾ ਬੱਚਾ ਤੇ ਇਹਦਾ ਫਰਕ ਹੋਣਾ ਤੇ ਦੂਜਾ ਇਹ ਔਰਫਨ ਹੈ ਜਾਂ ਪਿੰਗਲੇ ਦਾ ਬੱਚਾ, ਇਹਦੇ ਨਾਲ ਮੈਂ ਫਰਕ ਕਰਾਂ। ਸ਼ੁਰੂ ਸ਼ੁਰੂ 'ਚ ਮੈਂ ਜਦੋਂ ਆਈ ਨਾ ਤੇ ਮੇਰੇ ਆਪਣੇ ਭਾਣਜੇ ਵਗੈਰਾ ਆ ਜਾਂਦੇ ਸੀ ਇੱਥੇ, ਤੇ ਉਹਨਾਂ ਸਾਡੇ ਇਹਨਾਂ ਬੱਚਿਆਂ ਨਾਲ ਹੀ ਖੇਡਦੇ ਸੀਗੇ। ਦਾਨੀ ਆਉਂਦੇ ਤੇ ਉਹ ਨੈਚੁਰਲੀ ਉਹ ਬਾਕੀ ਖਾਂਦੇ ਤੇ ਉਹ ਵੀ ਖਾਂਦੇ ਸੀ। ਕਿਸੇ ਸੇਵਾਦਾਰ ਨੇ ਕਹਿ ਦਿੱਤਾ ਕਿ ਭੈਣ ਜੀ ਦੇ ਰਿਸ਼ਤੇਦਾਰ ਆਉਂਦੇ ਨਾ, ਉਹ ਵੀ ਦਾਨੀਆਂ ਕੋਲ ਲੈ ਕੇ ਖਾਂਦੇ ਆ। ਮੈਂ ਮੈਂ ਇਹਨਾਂ ਨੂੰ ਕਿਵੇਂ ਕਹਾਂ ਵੀ ਤੁਸੀਂ ਉਹਨਾਂ ਨਾਲੋਂ ਫਰਕ ਹੋ? ਮੈਂ ਨਹੀਂ ਕਹਿ ਸਕਦੀ। ਮੈਂ ਆਪਣੇ ਬੱਚਿਆਂ ਨੂੰ ਇਹ ਨਹੀਂ ਕਹਿ ਸਕਦੀ ਵੀ ਤੁਸੀਂ ਵਧੀਆ ਹੋ, ਤੁਸੀਂ ਨਹੀਂ ਲੈ ਕੇ ਖਾਣਾ। I can't say like that. ਮੈਂ ਕਿਵੇਂ ਕਹਿ ਦੇਵਾਂ? ਮੈਂ ਫਰਕ ਕਿਵੇਂ ਕਰਾਂ ਦੂਜਿਆਂ ਵਿੱਚ? ਤੋ ਇਹ ਚਲੋ ਸਾਨੂੰ ਇਹ ਇਹ ਜਿਹੜੀ ਇਹ ਜਿਹੜਾ ਮੈਨੂੰ ਗੁਣ ਮਿਲਿਆ ਨਾ, ਇਹ ਮੇਰੇ ਪਰਿਵਾਰ ਚੋਂ ਮਿਲਿਆ, ਸਮਦ੍ਰਿਸ਼ਟੀ। ਮੈਂ ਕਿਸੇ ਨਾਲ ਫਰਕ ਨਹੀਂ ਕਰ ਸਕਦੀ, ਮੈਂ ਕਿਸੇ ਨੂੰ ਬੇਗਾਨਾ ਨਹੀਂ ਸਮਝ ਸਕਦੀ। ਇਸੇ ਕਰਕੇ ਜਿਹੜੀ ਹੈ ਇਹਨਾਂ ਦੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਹੈ।
ਤੁਸੀਂ ਡਾਕਟਰ ਸਾਹਿਬ ਅਹ, ਇਹ ਉਹਨਾਂ ਤੋਂ ਬਾਅਦ ਸੰਸਥਾ ਨੂੰ ਸੰਭਾਲਿਆ। ਜਿਸ ਤਰ੍ਹਾਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਹੁਣ ਸੰਸਥਾ ਇੱਕ ਬਹੁਤ ਵਿਸ਼ਾਲ ਦਰਖਤ ਬਣ ਚੁੱਕੀ ਹੈ, ਲੋਕਾਂ ਨੂੰ ਛਾਂ ਦੇ ਰਹੀ ਹੈ। ਤੁਸੀਂ ਉਸ ਤੋਂ ਬਾਅਦ ਹੁਣ ਤੁਸੀਂ ਦੇਖਦੇ ਹੋ ਕਿ ਅਸੀਂ ਵਾਤਾਵਰਣ ਦੇ ਪ੍ਰਤੀ ਕਿੰਨੇ ਵਿਗੜਦੇ ਜਾ ਰਹੇ ਹਾਂ, ਯਾਨੀ ਕਿ ਅਸੀਂ ਕਿੰਨਾ ਵਿਗ- ਨਿਗਾਰ ਲਿਆ ਰਹੇ ਹਾਂ ਆਪਣੇ ਜੀਵਨ ਦੇ ਵਿੱਚ, ਵਾਤਾਵਰਣ ਪ੍ਰਤੀ ਅਸੀਂ ਸੁਚੇਤ ਹੋ ਹੀ ਨਹੀਂ ਪਾ ਰਹੇ।
ਅਸੀਂ ਕਿਸੇ ਪਿੱਛੇ ਵੀ ਸੁਚੇਤ ਨਹੀਂ ਹੈਗੇ, ਅਸੀਂ ਇਨਸਾਨੀਅਤ ਹੀ ਨਹੀਂ ਹੈਗੀ ਸਾਡੇ 'ਚ। ਇਹ ਵੱਡੀ ਪ੍ਰੋਬਲਮ ਆ। ਜੇ ਇਨਸਾਨੀਅਤ ਹੋਵੇ ਤਾਂ ਫਿਰ ਅਸੀਂ ਲੋਕਾਂ ਦਾ ਫਿਕਰ ਕਰੀਏ ਵੀ ਗੰਦੀ ਹਵਾ ਨਾਲ ਸਾਹ ਲੈਣਗੇ ਬੱਚੇ, ਬਿਮਾਰ ਹੋਣਗੇ। ਇਨਸਾਨੀਅਤ ਹੋਵੇ ਤਾਂ ਨਾ।
ਇਨਸਾਨੀਅਤ ਹੀ ਨਹੀਂ ਹੈਗੀ ਸਾਡੇ 'ਚ, ਇਨਸਾਨੀਅਤ ਹੀ ਖਤਮ ਹੋ ਗਈ ਹੈ। ਪੈਸੇ ਤੇ ਪਾਵਰ ਦੀ ਦੌੜ ਨੇ ਦੁਨੀਆ ਪਾਗਲ ਕੀਤੀ ਹੋਈ ਹੈ। ਇਕੱਲਾ ਇੰਡੀਆ ਨਹੀਂ, ਸਾਰੇ ਦੇਖੋ ਤੁਸੀਂ ਅਮਰੀਕਾ ਕੀ ਕਰ ਰਿਹਾ, ਕਿ ਗਾਜ਼ਾ ਦੇ ਵਿੱਚ ਬੱਚੇ ਭੁੱਖੇ ਮਰ ਰਹੇ ਨੇ। ਕਿਵੇਂ ਮਤਲਬ ਤੁਸੀਂ ਨਿੱਕੇ ਨਿੱਕੇ ਬੱਚਿਆਂ ਤੋਂ ਰੋਟੀ ਕਿਵੇਂ ਖੋ ਸਕਦੇ ਹੋ? ਨਿੱਕੇ ਨਿੱਕੇ ਬੱਚਿਆਂ ਨੂੰ ਮਾਰ ਕਿਵੇਂ ਸਕਦੇ ਹੋ ਜਿਹੜੇ ਰੋਟੀ ਲੈਣ ਆਏ ਨੇ? ਪਤਾ ਨਹੀਂ ਉਹ ਕਿ ਇਨਸਾਨ ਥੋੜ੍ਹੇ ਨੇ, ਰਾਖਸ਼ ਹੀ ਨੇ ਉਹ ਤਾਂ। ਮੈਂ ਤਾਂ ਨਹੀਂ ਉਹਨਾਂ ਨੂੰ ਇਨਸਾਨ ਸਮਝਦੀ, ਤੇ ਰਾਖਸ਼ ਨੇ, ਤੇ ਰਾਖਸ਼ ਦੀ ਦੁਨੀਆ ਵਿੱਚ ਤੁਸੀਂ ਕਿਵੇਂ ਠੀਕ ਰਹੋ?
ਜੀ। ਅੱਜ ਅੱਜ ਦੇ ਅੱਜ ਦੇ ਯੁੱਗ ਦੇ ਵਿੱਚ ਅਸੀਂ ਖਾਸ ਅ, ਪੰਜਾਬ ਆਪਣੇ ਦੀ ਗੱਲ ਕਰਦੇ ਹਾਂ। ਹੁਣ ਜਿਵੇਂ ਬੀਤੇ ਦਿਨ ਇੱਕ ਇਹਨਾਂ ਨੇ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਇੱਕ ਸ਼ੁਰੂ ਕੀਤੀ ਮੁਹਿੰਮ, ਬੱਚਿਆਂ ਨੂੰ ਲਿਆਂਦਾ ਗਿਆ, ਆਨਨ ਫਾਨਨ ਦੇ ਵਿੱਚ ਬੱਚੇ ਪਕੜੇ ਗਏ। ਆਨਨ ਫਾਨਨ ਚ ਉਹ ਬੱਚੇ ਪਕੜੇ ਗਏ ਜਿਹੜੇ ਭਿਖਾਰੀ ਨਹੀਂ ਸਨ, ਜਿਨ੍ਹਾਂ ਦਾ ਵੈਸੇ ਤਾਂ ਅਹਿਦ ਸੀਗਾ ਕਿ ਵੀ ਇਹਨਾਂ ਨੂੰ ਪਕੜਿਆ ਜਾਏ, ਇਹਨਾਂ ਦਾ ਡੀਐਨਏ ਟੈਸਟ ਕਰਾਇਆ ਜਾਏ, ਇੱਕ ਚੰਗਾ ਕਦਮ ਸੀਗਾ, ਮਗਰ ਅੱਗੇ ਜਿਹੜੇ ਕੰਮ ਕਰਨ ਵਾਲੇ ਸੀਗੇ, ਅੱਗੇ ਜਿਹੜੇ ਇੰਪਲੀਮੈਂਟ ਕਰਨ ਵਾਲੇ ਸੀਗੇ, ਉਹਨਾਂ ਨੇ ਇਸ ਦੀ ਪਰਵਾਹ ਹੀ ਨਹੀਂ ਕੀਤੀ। ਬੱਚੇ ਤੁਸੀਂ ਵੀ ਇੱਥੇ ਤੁਹਾਡੇ ਕੋਲ।
ਉਹ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ। ਜੇ ਤੁਹਾਡੇ 'ਚ ਇਨਸਾਨੀਅਤ ਹੋਵੇ, ਤੁਹਾਡੇ 'ਚ ਦਰਦ ਹੋਵੇ ਕਿਸੇ ਲਈ, ਤਾਂ ਫਿਰ ਤੁਹਾਨੂੰ ਚੰਗੇ ਸੁਝਾਅ ਸੁੱਝਦੇ ਨੇ। ਇਹ ਇੱਕ ਡਰਾਮਾ ਕਰਨ ਨਾਲ ਨਹੀਂ ਗੱਲ ਬਣਦੀ ਹੈ। ਜਿਵੇਂ ਕਹਿੰਦੇ ਨਾ ਪੋਲੀਟੀਸ਼ੀਅਨ ਜੁਮਲੇ, ਜੁਮਲੇ ਨਾਲ ਨਹੀਂ ਗੱਲ ਬਣਨੀ, ਗੱਲ ਤਾਂ ਕਰਨੀ ਤੇ ਹੋਏ। ਤੁਸੀਂ ਕਰਦੇ ਕੀ ਆ, ਤੁਹਾਡੇ ਕਰਨ 'ਚ ਕਰਮ 'ਚ ਕੀ ਫਰਕ ਹੈ? ਜਦ ਤੱਕ ਕਰਮ ਨਹੀਂ ਆਪਣੇ ਚੰਗੇ ਹੁੰਦੇ, ਜਿੰਨੇ ਮਰਜ਼ੀ ਉਹਦਾ ਨਾਂ ਕੁਛ ਰੱਖ ਲਓ, ਚਾਈਲਡ ਪ੍ਰੋਟੈਕਸ਼ਨ ਡਿਪਾਰਟਮੈਂਟ ਰੱਖ ਲਓ, ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਡਿਪਾਰਟਮੈਂਟ ਜਿੰਨੇ ਮਰਜ਼ੀ ਬਣਾ ਲਓ, ਪਰ ਜਦ ਤੱਕ ਇਨਸਾਨ ਨਹੀਂ ਬਣਦੇ ਅਸੀਂ ਤੇ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ।
ਸ਼ੁਕਰੀਆ, ਸ਼ੁਕਰੀਆ ਡਾਕਟਰ ਸਾਹਿਬ। ਸੋ ਜੇ ਜਦ ਤੱਕ ਅਸੀਂ ਇਨਸਾਨ ਨਹੀਂ ਬਣਦੇ, ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ, ਅਸੀਂ ਸਮਾਜ ਨੂੰ ਕਿਵੇਂ ਬਦਲ ਸਕਦੇ ਹਾਂ? ਪਿੰਗਲਵਾੜਾ ਦੇ ਸੰਸਥਾ ਦੇ ਮੁਖੀ ਡਾਕਟਰ ਇੰਦਰਜੀਤ ਕੌਰ ਨੇ ਦੱਸਿਆ।
ਸੀਰਤ ਦੀ ਹਰ ਸਾਲ ਫੋਟੋ ਲੈਣੀ ਮੈਂ ਤੁਹਾਡੇ ਨਾਲ, ਇਹ ਵੱਡੀ ਹੋਈ ਤੇ ਲਾਣੀਆਂ ਵਾ ਮੈਂ।
ਤੇਤੀਵੀਂ ਬਰਸੀ ਭਗਤ ਪੂਰਨ ਸਿੰਘ ਜੀ ਦੀ ਅੱਜ ਸੰਸਥਾ ਵੱਲੋਂ ਮਨਾਈ ਜਾ ਰਹੀ ਹੈ। ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਉਹਨਾਂ ਦੀ ਬਰਸੀ ਤੇ ਸਮਾਗਮ ਹੋਣਗੇ। ਮੇਨ ਦਫ਼ਤਰ ਜਿਹੜਾ ਕਿ ਤਹਿਸੀਲਪੁਰੇ ਸਥਿਤ ਹੈ, ਉਸ ਤੋਂ ਨਾਲ ਨਾਲ ਪਿੰਗਲਵਾੜਾ ਦੀ ਬ੍ਰਾਂਚ ਜਿਹੜੀ ਹੈ ਮਾਨਾ ਵਾਲੇ, ਉੱਥੇ ਵੀ ਇਹ ਸਮਾਗਮ ਹੋਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।